ਸਜ਼ਾ ਬਣਦੀ ਜੀ ਦੇ ਦਿੰਦੇ, ਜਿਹੇ ਜੀ ਵੀ ਸਜ਼ਾ ਸੀਗੀ, ਪਰ ਉਹਦਾ ਐਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ। ਸਾਡਾ ਜ਼ਿੰਦਗੀ ਦਾ ਸਹਾਰਾ ਸੀ ਇੱਕ, ਉਹੀ ਸਾਡਾ ਖਤਮ ਕਰਤਾ। ਜਦੋਂ ਰਾਤ ਨੂੰ ਸਾਨੂੰ ਸਾਢੇ ਗਿਆਰਾਂ ਵਜੇ, ਬਾਰਾਂ ਵਜੇ ਪੁਲਿਸ ਘਰੇ ਛੱਡ ਕੇ ਗਈ, ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ।
ਹੂੰ
ਠੀਕ ਆ, ਬੱਚੇ ਨੇ ਗਲਤੀ ਕਰੀ ਆ, ਪਰ ਅਸੀਂ ਉਹਦੇ ਤੋਂ ਕਲੰਕ ਲਾਹਾਵਾਂਗੇ।
ਹੂੰ
ਜਿਹੜਾ ਕਹਿੰਦੇ ਨੇ ਵੀ ਉਹਦੇ ਲਈ ਰਿਵਾਲਵਰ ਸੀਗਾ, ਕੁਛ ਨਹੀਂ ਸੀ ਉਹਦੇ ਲਵੇ।
ਸਾਰਾ।
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਹਾਂਜੀ।
ਮੈਂ ਜਸਪ੍ਰੀਤ ਦੀ ਮਾਤਾ ਬੋਲਦੀ।
ਠੀਕ। ਜਸਪ੍ਰੀਤ ਕੌਣ? ਜਸ ਅੱਛਾ ਜੀ।
ਮੇਰਾ ਬੇਟਾ ਸੀ। ਹਾਂਜੀ।
ਕਿੱਥੇ ਰਹਿਣ ਵਾਲੇ ਜੀ?
ਸੀਹਾਂ ਦੋ।
ਅੱਛਾ ਜੀ, ਕੀ ਮਾਮਲਾ ਹੋਇਆ ਜੀ, ਐਨਕਾਊਂਟਰ ਹੋਇਆ ਸੀ?
ਹਾਂਜੀ। ਬਸ ਸਾਨੂੰ ਤਾਂ ਕੁਛ ਨਹੀਂ ਸੀ ਪਤਾ ਵੀ ਉਹਦਾ ਬਾਹਰ ਆਏ, ਬਾਹਰੋਂ ਆਏ ਦਾ ਕਦੋਂ ਬਾਹਰੋਂ ਆਇਆ ਉਹ, ਵੀ ਕੀ ਬਣਿਆ। ਜਦ ਤੱਕ ਸਾਨੂੰ ਅਰੈਸਟ ਕਰਕੇ ਲੈ ਗਏ ਆ ਸਵਾ ਚਾਰ ਵਜੇ, ਮੈਨੂੰ ਲੈ ਗਏ ਨੇ ਚਾਰ ਵਜੇ, ਪਹਿਲਾਂ ਇਹਨਾਂ ਨੂੰ ਲੈ ਗਏ ਨੇ ਰਾਹ ਦੇ ਵਿੱਚੋਂ ਹੀ, ਤੇ ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ। ਫਿਰ ਬਾਅਦ 'ਚ ਮੈਨੂੰ ਲੈ ਗਏ ਨੇਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਕਹਿੰਦੇ ਕੁਛ ਨਹੀਂ ਹੋਇਆ, ਵੀ ਤੇਰੇ ਤੋਂ ਤਾਂ ਬਸ ਪੁੱਛ-ਗਿੱਛ ਕਰਨੀ ਹੈਗੀ ਰਾਹ 'ਚ ਉੱਥੇ ਜਾ ਕੇ ਥਾਣੇ 'ਚ। ਫਿਰ ਪੈਲ ਥਾਣੇ 'ਚ ਲੈ ਗਏ ਸੀ ਸਾਨੂੰ, ਉੱਥੇ ਪੁੱਛ-ਗਿੱਛ ਕਰੀ ਆ, ਸਾਨੂੰ ਦੋਹਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ? ਅਸੀਂ ਕਿਹਾ ਵੀ ਨਹੀਂ ਆਇਆ ਨਹੀਂ ਹੋਇਆ ਜੀ। ਕਹਿੰਦੇ ਆਇਆ ਹੋਇਆ? ਅਸੀਂ ਕਿਹਾ ਵੀ ਨਹੀਂ ਆਇਆ ਨਹੀਂ ਹੋਇਆ, ਸਾਨੂੰ ਕੁਛ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਇਆ ਹੈਗਾ। ਫਿਰ ਸਾ ਅਸੀਂ ਦੋਏ ਆਪਸ ਵਿੱਚ ਕਰਦੇ ਸੀ ਵੀ ਕਈ ਵਾਰੀ ਕੀ ਪਤਾ ਵੀ ਆਇਆ ਹੋਵੇ, ਵੀ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਜਾਂ ਸਾਨੂੰ ਕਿਸੇ ਨੇ ਫਸਾਇਆ ਗਿਆ ਹੈਗਾ, ਵੀ ਕਿਸੇ ਨੇ ਸਾਨੂੰ ਝੂਠਾ ਨਾਂ ਲਾ ਕੇ ਫਸਾਤਾ, ਸਾਨੂੰ ਤਾਂ ਇੱਕਣ ਸੀ ਜੀ। ਜਦੋਂ ਰਾਤ ਨੂੰ ਸਾਨੂੰ ਸਾਢੇ ਗਿਆਰਾਂ ਵਜੇ, ਬਾਰਾਂ ਵਜੇ ਪੁਲਿਸ ਘਰੇ ਛੱਡ ਕੇ ਗਈ, ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ।
ਮਾਤਾ ਜੀ, ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਜੀ?
ਸਵਾ ਚਾਰ ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ।
ਅੱਛਾ।
ਕੈਮਰੇ ਵੀ ਲਾ ਕੇ ਲੈ ਗਏ।
ਹਾਂਜੀ।
ਅਤੇ ਐਨਕਾਊਂਟਰ ਕਿੰਨੇ ਵਜੇ ਹੋਇਆ ਉਸਦਾ ਲੜਕੇ ਦਾ?
ਐਨਕਾਊਂਟਰ ਤਾਂ ਜੀ ਪੰਜ ਪੁੰਜ ਵਜੇ ਦੇ ਲਗਭਗ ਕਹਿੰਦੇ ਆ ਵੀ ਹੋਇਆ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਫੇਰ
ਦੋਸ਼ ਕੀ ਲਾ ਰਹੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਕ ਐਨਕਾਊਂਟਰ ਹੋਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵੀ ਨਕਲੀ?
ਹਾਂ, ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ, ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜਿਹੀ ਸਜ਼ਾ ਦੇ ਦਿੰਦੇ, ਸਜ਼ਾ ਬਣਦੀ ਜੀ ਦੇ ਦਿੰਦੇ, ਜਿਹੇ ਜਿਹੀ ਵੀ ਸਜ਼ਾ ਸੀਗੀ, ਪਰ ਉਹਦਾ ਐਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ।
ਹੂੰ।
ਸਾਡਾ ਜ਼ਿੰਦਗੀ ਦਾ ਸਹਾਰਾ ਸੀ ਇੱਕ, ਉਹੀ ਸਾਡਾ ਖਤਮ ਕਰਤਾ। ਵੀ ਅਸੀਂ ਕਹਿੰਦੇ ਆ ਵੀ ਸਾਨੂੰ ਸੀਬੀਆਈ ਜਾਂਚ ਹੋ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਰਿਵਾਰ 'ਚ ਕੋ
ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ, ਜਾਵਾਂਗੇ।
ਕੀ ਮੰਗ ਕੀ?
ਅਸੀਂ ਜਿਉਂਦੇ ਕਿਹਦੇ ਵਾਸਤੇ ਸੀ? ਉਹਦੇ ਵਾਸਤੇ ਹੀ ਜਿਉਂਦੇ ਸੀ, ਹੁਣ ਉਹਨੂੰ ਇਨਸਾਫ ਤਾਂ ਦਿਵਾਉਣਾ ਹੀ ਹੈ।
ਹੂੰ। ਸੀਬੀਆਈ ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ ਜੀ।
ਕਦੋਂ ਜਾ ਰਹੇ ਹੋ?
ਸੋਮਵਾਰ ਨੂੰ ਜਾਵਾਂਗੇ। ਹਾਂਜੀ।
ਸੋਮਵਾਰ ਨੂੰ ਜਾਓਗੇ।
ਮਾਤਾ ਜੀ, ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲਿਸ ਦਾ ਜੀ?
ਹਾਂਜੀ, ਪਾਉਂਦੇ ਸੀ ਪ੍ਰੈਸ਼ਰ, ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ।
ਅੱਜ ਕਿਵੇਂ ਫਿਰ ਤੁਸੀਂ ਹਿੰਮਤ ਕੀਤੀ ਕਿ ਮੀਡੀਆ ਸਾਹਮਣੇ ਆਇਆ ਪਤਾ?
ਬਸ ਹਿੰਮਤ ਸਾਨੂੰ ਕਰਨੀ ਪਈ ਹੈ। ਸਾਨੂੰ ਕਹਿੰਦੇ ਨੇ ਵੀ ਜਿਹੜਾ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਾਹੁਣਾ ਗਾ ਜੀ।
ਹੂੰ
ਠੀਕ ਆ, ਬੱਚੇ ਨੇ ਗਲਤੀ ਕਰੀ ਆ, ਪਰ ਅਸੀਂ ਉਹਦੇ ਤੋਂ ਕਲੰਕ ਲਾਹਾਵਾਂਗੇ।
ਹੂੰ।
ਜਿਹੜਾ ਕਹਿੰਦੇ ਨੇ ਵੀ ਉਹਦੇ ਲਈ ਰਿਵਾਲਵਰ ਸੀਗਾ, ਕੁਛ ਨਹੀਂ ਸੀ ਉਹਦੇ ਲਵੇ।
ਕਿ ਬੱਚਾ ਉਸਨੇ ਕਿਡਨੈਪ ਕੀਤਾ ਸੀ, ਤੁਸੀਂ ਮੰਨਦੇ ਹੋ?
ਦੇਖੋ ਜੀ, ਜਦੋਂ ਬੱਚਾ ਉਹ ਕਹਿੰਦੇ ਨੇ ਵੀ ਉਹਦੇ ਕੋਲੋਂ ਮਿਲਿਆ, ਸਾਨੂੰ ਨਹੀਂ ਪਤਾ ਵੀ ਉਹਨੇ ਕਿਡਨੈਪ ਕਰਿਆ, ਕਿਹਨੇ ਕਰਿਆਗਾ, ਸਾਨੂੰ ਨਹੀਂ ਪਤਾ ਹੈ।
ਜਾਂਚ ਦੀ ਮੰਗ ਕਰਦੇ ਹੋ ਜੀ ਫਿਰ?
ਹਾਂਜੀ, ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ, ਕਿਵੇਂ ਕਰਵਾਇਆ, ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹੋ ਜਿਹਾ ਹੈ ਹੀ ਨਹੀਂ ਸੀਗਾ।
ਹੂੰ। ਮਾਤਾ ਜੀ, ਅ, ਜਦੋਂ ਰਾਤ ਨੂੰ ਤੁਹਾਡੇ ਅ, ਪਿੰਡ ਵ- ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇਗੇ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਉਹਦੇ ਦਾਦਾ ਜੀ ਵੀ, ਲੜਕੇ ਦੇ ਜਿਹੜਾ ਵਾਪਰੀ ਸੀਗਾ ਉਹਦੇ ਦਾਦਾ ਜੀ ਵੀ ਤੁਹਾਡੇ ਘਰੇ ਆਉਂਦੇ ਨੇਗੇ, ਤਾਂ ਕੀ ਉਹਨਾਂ ਦੇ ਦੁਆਰਾ ਗੱਲਬਾਤ ਹੋਈ ਸੀ ਕਦੋਂ, ਉਹ ਤੁਸੀਂ ਦੱਸ ਰਹੇ ਸੀਗੇ ਕਿ ਸਮਾਂ?
ਹਾਂਜੀ। ਹਾਂਜੀ। ਬੱਚੇ ਦੇ ਦਾਦਾ ਜੀ ਸੁਬਾਹ ਆਏ ਸੀ ਚੌਦਾਂ ਤਰੀਕ ਨੂੰ, ਤੇਰਾਂ ਨੂੰ ਡੈਥ ਹੋਈ ਹੈਗੀ, ਸੁਬਾਹ ਚੌਦਾਂ ਤਰੀਕ ਨੂੰ ਸਾਡੇ ਘਰ ਆਏ ਸੀਗੇ।
ਹੂੰ। ਹੂੰ।
ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦੱਸਦਾ ਵੀ ਮੈਨੂੰ ਕੁਛ ਨਹੀਂ ਕਿਹਾ ਹੈਗਾ ਵੀਰੇ ਨੇ, ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇਗੀਆਂ, ਵੀ ਮੋਬਾਇਲ ਵੀ ਦਿੱਤਾ ਗੇਮ ਖੇਡਣ ਨੂੰ। ਵੀ ਉਹ ਵੀ ਪਹਿਲਾਂ ਤਾਂ ਉਸ ਦਿਨ ਇਹ ਕਹਿ ਰਹੇ ਸੀ ਵੀ ਗਲਤ ਹੋਇਆਗਾ, ਵੀ ਐਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ।
ਹੂੰ।
ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ, ਜਿਉਂਦਾ ਸੀ, ਸੇਫ ਸੀ ਸਾਡਾ ਬੱਚਾ, ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕੇਰਾਂ, ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦਿੰਦੇ ਸਾਡੇ ਬੱਚੇ ਦੀ।
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਅ, ਤੁਹਾਡੇ ਬੱਚੇ ਤੋਂ ਜਸਪ੍ਰੀਤ ਤੋਂ ਦੁਆਰਾ ਚ।
ਦੇਖੋ ਜੀ, ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ, ਜਿਵੇਂ ਮਰਜ਼ੀ ਬਣਾ ਦੇਣੇ।
ਹੂੰ।
ਹਾਂਜੀ, ਇਹਨਾਂ ਦਾ ਕੇਸ ਬਣਾਉਣਾ ਹੁੰਦਾ ਜੀ।
ਠੀਕ ਠੀਕ ਹੈ।
ਕੀ ਨਾਮ ਹੈ ਬਾਈ?
ਲਿਆਵਾਂ ਜੀ ਤੁਹਾਡਾ।
ਲਖਵਿੰਦਰ ਸਿੰਘ ਆ ਜੀ।
ਲਖਵਿੰਦਰ ਜੀ, ਤੁਸੀਂ ਮੀਡੀਆ ਸਾਹਮਣੇ ਕੀ ਪੱਖ ਰੱਖਿਆ, ਕੀ ਦੀ ਜਾਂਚ ਦੀ ਮੰਗ ਕਰ ਰਹੇ ਹੋ?
ਅਸੀਂ ਤਾਂ ਜਸਪ੍ਰੀਤ ਦਾ ਜਿਹੜਾ ਐਨਕਾਊਂਟਰ ਹੋਇਆ ਵੀ ਕਿਵੇਂ ਹੋਇਆ, ਵੀ ਫੇਕ ਐਨਕਾਊਂਟਰ, ਸਾਰੀ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹੀ ਜਿਹੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਐਨਕਾਊਂਟਰ ਨਹੀਂ ਸੀ ਕਰਨਾ।
ਹੂੰ।
ਹੂੰ।
ਇਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੈਗਾ ਸੀ ਦਰਜ ਜੀ?
ਨਹੀਂ ਜੀ, ਅੱਜ ਤੱਕ ਉਹਦਾ ਕੋਈ ਮਾਮਲਾ ਨਹੀਂ ਸੀਗਾ। ਸਾਡੇ ਕੋਲ ਤਾਂ ਢਾਈ ਸਾਲ ਹੋ ਗਏ ਸੀ ਗਏ ਨੂੰ ਕੈਨੇਡਾ, ਸਾਨੂੰ ਨਹੀਂ ਪਤਾ ਵੀ ਕਿਵੇਂ ਆਇਆ ਇੰਡੀਆ ਉਹ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ।
ਇਹਦੇ ਕੋਈ ਦੋਸਤ ਵੀ ਨਾਲ ਸੀਗੇ ਜਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ, ਅ, ਮਤਲਬ ਕਿ ਕਿੱਥੇ ਰਿਹਾ ਫਿਰ ਇਹ?
ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ। ਨਾ
ਬੱਚਾ ਕਿਡਨੈਪ ਕਰਿਆ ਸੀ, ਉਹਦੇ ਬਾਰੇ ਪਤਾ ਲੱਗਿਆ ਸੀਗਾ ਤੁਹਾਨੂੰ ਕਿ ਕਿ ਇਹ ਨਹੀਂ ਕਰਿਆ ਜਾਂ ਕਿਵੇਂ ਹੈ?
ਨਾ ਜੀ, ਸਾਨੂੰ ਤਾਂ ਮਰਨ ਤੋਂ ਬਾਅਦ ਪਤਾ ਲੱਗਿਆ ਜੀ, ਜਦ ਮਰ ਗਿਆ, ਐਨਕਾਊਂਟਰ ਹੋ ਗਿਆ, ਜਾਂ ਪਤਾ ਲੱਗਿਆ ਜਦ ਮੀਡੀਆ 'ਚ ਆਇਆ, ਜਦ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਸੀ, ਇਹਦਾ ਨਾਂ ਲੱਗ ਰਿਹਾ।
ਹੂੰ।
ਸਾਨੂੰ ਇਸ ਬਾਰੇ ਕੋਈ ਨਹੀਂ ਸੀ ਪਤਾ।
ਸਰ, ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ, ਕਿਹੜੇ ਕਿਹੜੇ ਤੱਥ ਨੇ ਜਿਹਤੇ ਆਪਾਂ ਨੂੰ ਇਹ?
ਤੁਸੀਂ ਮੰਡੌੜ ਪਿੰਡ ਦੀ ਗੱਲ ਕਰ ਰਹੇ ਸੀ ਜੀ, ਮੰਡੌੜ ਪਿੰਡ ਗਏ ਹੋ ਤੁਸੀਂ, ਉੱਥੇ ਕੀ ਕੁਝ ਤੁਹਾਡੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ?
ਹਾਂ, ਉੱਥੇ ਸਾਡੀ ਗੱਲਬਾਤ ਹੋਈ ਆ ਵੀ ਇਹ ਜਦ ਗੱਡੀ ਇਹਦੀ ਧੁੱਸ ਗਈ ਖੱਤਿਆਂ 'ਚ, ਇਹਦੇ ਹੱਥ ਖੜ੍ਹੇ ਕਰਕੇ ਬਾਹਰ ਹੀ ਨਿਕਲਿਆ ਆ ਵੀ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਵੀ, ਪਰ ਅਸੀਂ ਮੀਡੀਆ ਵੀ ਕੋਈ ਗਵਾਹੀ
ਹਾਂ। ਹੂੰ।
ਸਾਹਮਣੇ ਨਹੀਂ ਆ ਸਕਦਾ।
ਸਾਹਮਣੇ ਨਹੀਂ ਆ ਸਕਦੇ। ਉੱਥੇ ਦੇ ਬੰਦੇ ਕਹਿੰਦੇ ਵੀ ਇੱਥੋਂ ਪੰਜ ਛੇ ਕਿੱਲਿਆਂ ਤੋਂ ਪਰੇ ਲਿਜਾ ਕੇ ਸਮਾਧ ਬਣੀ ਆ, ਉੱਥੇ ਇਹਦਾ ਡੇਢ ਦੋ ਘੰਟੇ ਰੱਖਿਆ, ਫਿਰ ਗੋਲੀਆਂ ਮਾਰੀਆਂ ਨੇ
ਕਿੱਥੇ, ਕਿਹਨਾਂ ਨੇ ਕਿਹਾ ਜੀ ਇਹ ਗੱਲ?
ਉੱਥੇ ਬੰਦਿਆਂ ਨੇ ਜੀ।
ਮੰਡੌੜ ਪਿੰਡ ਦੇ?
ਹਾਂਜੀ,
ਤੇ ਸਰ ਕੋਈ ਉਦੋਂ ਰਿਵਾਲਵਰ ਵਗੈਰਾ ਹੈਗਾ ਸੀਗਾ ਇਸ ਦੇ ਕੋਲ, ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਤੁਸੀਂ ਕਦੋਂ ਗਏ ਸੀਗੇ ਮੰਡੌੜ ਪਿੰਡ ਫਿਰ, ਜਦੋਂ ਇਹਦੀ ਡੈਥ ਤੋਂ ਬਾਅਦ ਕਿਹਦਾ?
ਅਸੀਂ ਭੋਗ ਤੋਂ ਬਾਅਦ ਗਏ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਤੁਸੀਂ ਦੱਸ ਰਹੇ ਸੀਗੇ ਕੋਈ ਅ, ਦਸਤਾਨੇ ਵਗੈਰਾ ਸੀ।
ਹਾਂਜੀ ਹਾਂ, ਉੱਥੇ ਦਸਤਾਨੇ ਪਏ ਸੀਗੇ ਜੀ। ਉੱਦਣ ਅਸੀਂ ਫੋਟੋਆਂ ਖਿੱਚ ਕੇ ਲਿਆਏ ਹਾਂ। ਦੂਏ ਦਿਨ ਮੇਰੇ ਬਾਪੂ ਜੀ ਗਏ ਨੇ, ਉੱਦਣ ਉੱਥੇ ਨਾ ਕੋਈ ਦਸਤਾਨੇ ਸੀ ਨਾ ਕੁਛ ਹੋਰ, ਅੱਗ ਲਾਈ ਹੋਈ ਸੀ।
ਹੂੰ।
ਤੁਸੀਂ ਕਹਿੰਦੇ ਕਿ ਹੱਥ ਖੜੇ ਕੀਤੇ, ਉਸ ਵੇਲੇ ਕੋਈ ਹਥਿਆਰ ਦਿਖ ਰਿਹਾ ਸੀ ਕੋਲੇ ਕੋਈ?
ਨਹੀਂ, ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ, ਉੱਥੇ ਵਾਲੇ ਬੰਦੇ ਦੱਸ ਰਹੇ ਨੇ, ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ।
ਬਾਪੂ ਜੀ, ਜਿਹੜੀ ਗੱਡੀ ਸੀਗੀ ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਤੇ ਵਾਰਦਾਤ 'ਚ ਫੜੀ ਗਈ ਸੀ?
ਉਹ ਵੀ ਗੱਡੀ ਪਤਾ ਨਹੀਂ ਵੀ ਇਹਨੇ ਆ ਕੇ ਲੈਤੀ ਆ ਜਾਂ ਕਿਹਨੇ ਦਵਾਈ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ।
ਹਾਂ।
ਹੁਣ ਤੁਹਾਨੂੰ ਲੱਗਦਾ ਕਿ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਇਹਦੇ 'ਚ?
ਹਾਂਜੀ ਹਾਂ, ਅਸੀਂ ਕਹਿੰਦੇ ਵੀ ਸਾਹਮਣੇ ਆਉਣੇ ਚਾਹੀਦੇ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ, ਕੀ ਗੱਲ ਹੋਈ ਆ, ਸਾਨੂੰ ਇਹ ਸਾਰੀ ਜਾਣਕਾਰੀ ਚਾਹੀਦੀ ਹੈ ਵੀ।
ਜਿਹੜਾ ਬਾਪਰੀ ਦਾ ਪਰਿਵਾਰ ਸੀ ਜੀ, ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ?
ਉਹਨਾਂ ਨਾਲ
ਕੌਣ ਸੀਗੇ ਉਹ, ਕਿਵੇਂ ਤੁਹਾਡਾ ਵਰਤਾਰਾ ਸੀ ਉਹਨਾਂ ਨਾਲ?
ਘਰ ਮੰਗੇ ਸੀ ਜੀ, ਸਾਡੀ ਰਿਸ਼ਤੇਦਾਰ, ਮੈਨੂੰ ਉਹਨਾਂ ਦਾ ਹੀ ਸ਼ੱਕ ਕਰਾਇਆ ਹੋਇਆ ਜੀ।
ਰੋਜ਼ ਦੁੱਧ ਲੈ ਕੇ ਆਉਂਦੇ
ਉਹਦੇ ਫਾਦਰ ਸਾਹਿਬ ਦਾ?
ਹਾਂ, ਦੁੱਧ ਲੈ ਕੇ ਆਉਂਦੇ ਸੀ ਉਹਦੇ ਦੂਏ ਭਾਈ ਦੇ ਮੈਂ ਰੋਜ਼, ਮੇਰੇ ਡੰਗਰ ਹੈ ਨਹੀਂ ਸੀਗੇ।
ਸੀ।
ਅੱਛਾ।